ਜਿੰਦਾਬਾਦ।
ਬੋਲੋ ਬੋਲੋ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸੁਖੀ ਰੰਧਾਵਾ ਜਿੰਦਾਬਾਦ। ਸੁਖੀ ਰੰਧਾਵਾ ਜਿੰਦਾਬਾਦ।
ਟੈਲੀਫੋਨ ਕਰਵਾ ਲਿਓ।
ਪਾਲ ਐਮਐਲਏ ਜਿੰਦਾਬਾਦ। ਇੰਦਰਪਾਲ ਐਮਐਲਏ ਜਿੰਦਾਬਾਦ।
ਸੁਖੀ ਰੰਧਾਵਾ ਜਿੰਦਾਬਾਦ। ਸੁਖੀ ਰੰਧਾਵਾ
ਵੇਖੋ, ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਤੁਰੰਤ ਐਕਸ਼ਨ ਕੀਤਾ, ਪਰ ਇੱਕ ਚੀਜ਼ ਤੇ ਮੈਂ ਹੋਰ ਵੀ ਓਬਜੈਕਸ਼ਨ ਵੀ ਕਰਦਾ ਕਿ ਇਸੇ ਹੀ ਡੀਸੀ ਗੁਰਦਾਸਪੁਰ ਨੇ ਲਿਖ ਕੇ ਭੇਜਿਆ ਕਿ ਉੱਥੇ ਕੋਈ ਇਹੋ ਜਿਹੀਆਂ ਸ਼ਿਕਾਇਤਾਂ ਨਹੀਂ। ਇਲੈਕਸ਼ਨ ਕਮਿਸ਼ਨ ਨੇ ਆਪਣੀ ਇਨਕੁਆਇਰੀ ਦੀ ਰਿਪੋਰਟ ਦਿੱਤੀ, ਉਹਦੇ 'ਚ ਉਹਨਾਂ ਨੇ ਡੀਐਸਪੀ ਦੀ ਟਰਾਂਸਫਰ ਕੀਤੀ। ਇਸੇ ਤਰ੍ਹਾਂ ਹੀ ਟਾਈਮ ਆਉਣ ਤੇ ਡਿਪਟੀ ਕਮਿਸ਼ਨਰ ਦੀਆਂ ਜਿਹੜੀ ਇਹਨੇ ਮੇਰੇ ਬਿਨ ਪੁੱਛਿਓ, ਕਿਉਂਕਿ ਕੰਪਲੇਨੈਂਟ ਸੁਖਜਿੰਦਰ ਸਿੰਘ ਰੰਧਾਵਾ ਸੀ ਜੀ, ਮੈਂ ਮੈਂਬਰ ਪਾਰਲੀਮੈਂਟ ਵੀ ਹਾਂ, ਚਲੋ ਮੈਂਬਰ ਪਾਰਲੀਮੈਂਟ ਛੱਡੋ ਕਿਉਂਕਿ ਇਹਨੂੰ ਰਿਸਪੈਕਟ ਹੈ ਨਹੀਂ ਇਸ ਡੀਸੀ ਨੂੰ। ਮੈਂ ਇੱਕ ਆਰਡੀਨਰੀ ਸਿਟੀਜ਼ਨ ਦੇ ਤੌਰ ਤੇ ਵੀ ਜੇ ਦੇਣਾ ਤੇ ਇਸ ਡੀਸੀ ਦਾ ਕੰਮ ਸੀ ਕਿ ਕੰਪਲੇਨੈਂਟ ਨੂੰ ਬੁਲਾ ਕੇ, ਚਲੋ ਇਹ ਬਹੁਤ ਵੱਡਾ ਅੰਗਰੇਜ਼ਾਂ ਦਾ ਡੀਸੀ ਆ ਕਿ ਇਹ ਨਹੀਂ ਸੀ ਆਉਣਾ ਚਾਹੁੰਦਾ ਤੇ ਆਪਣਾ ਕੋਈ ਛੋਟਾ ਮੋਟਾ ਪੀਅਨ ਮੇਰੀ ਸਟੇਟਮੈਂਟ ਲੈਣ ਲਈ ਭੇਜ ਦਿੰਦਾ, ਪਰ ਇਹਨੇ ਉਹ ਵੀ ਚੀਜ਼ ਨਹੀਂ ਸਮਝੀ। ਇਸ ਇਲੈਕਸ਼ਨ ਤੋਂ ਬਾਅਦ ਇਸ ਡੀਸੀ ਦੇ ਅਗੇਂਸਟ ਵਿਦ ਪ੍ਰੂਫ, ਜਿਹੜੀ ਇਹਨੇ ਕਿਹਾ ਕਿ ਉੱਥੇ ਕੋਈ ਪ੍ਰੂਫ ਨਹੀਂ, ਉਹ ਪ੍ਰੂਫ ਲੈ ਕੇ ਹਾਈ ਕੋਰਟ 'ਚ ਜਾਊਂਗਾ ਔਰ ਇਸ ਡੀਸੀ ਦੀ ਸੀਬੀਆਈ ਦੀ ਇਨਕੁਆਇਰੀ ਮੰਗਾਂਗਾ। ਇਹਨਾਂ ਦਿਨਾਂ 'ਚ ਤੇ ਮੈਂ ਹੁਣ ਬਿਜ਼ੀ ਹਾਂ, ਪਰ ਮੇਰੇ ਕੋਲ ਮੇਰੇ ਮੋਬਾਈਲ 'ਚ, ਮੇਰੇ ਵਰਕਰਾਂ ਦੇ ਮੋਬਾਈਲ 'ਚ ਇੱਕ ਇੱਕ ਚੀਜ਼ ਦੀ ਰਿਕਾਰਡਿੰਗ ਹੈ ਔਰ ਹਰ ਬੰਦੇ ਕੋਲ ਜਿੱਥੋਂ ਜਦੋਂ ਟੈਲੀਫੋਨਾਂ ਦੀ ਕਾਲ ਆਉਂਦੀਆਂ ਰਹੀਆਂ। ਈਵਨ ਐਸਐਸਪੀ ਤੇ ਮੈਨੂੰ ਬੜੀ ਹੈਰਾਨਗੀ ਆ ਕਿ ਐਸਐਸਪੀ ਬਟਾਲਾ ਜਿਹਦੇ ਕੋਲ ਇਹਨੇ ਰਿਪੋਰਟ ਮੰਗੀ, ਉਹਨੂੰ ਹਰ ਆਦਮੀ ਦਾ ਪਤਾ ਔਰ ਉਹਦੇ ਕੋਲ ਗਏ ਕਿਸੇ ਵੀ ਗੈਂਗਸਟਰ ਦੇ ਪੁਲਿਸ ਤੇ ਉਹਨਾਂ ਦੇ ਆਪ ਸਮਝੌਤੇ ਕਰਾਉਂਦੇ ਐਕਸਟੋਰਸ਼ਨ ਦੇ ਵਿੱਚ ਲੋਕਾਂ ਦੀਆਂ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਡੀਸੀ ਨੂੰ ਜ਼ਰੂਰ ਦੱਸਿਆ ਜਾਏਗਾ ਕਿ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਦਾ ਕੀ ਮਤਲਬ ਹੈ ਔਰ ਇਹਦਾ ਮੈਂ ਪੂਰਾ ਹਾਈ ਕੋਰਟ 'ਚ ਵੇਰਵਾ ਇਕੱਠਾ ਕਰਕੇ ਇਹਦੇ ਅਗੇਂਸਟ ਜਾਵਾਂਗਾ।
ਬੋਲੋ ਬੋਲੋ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸੁਖੀ ਰੰਧਾਵਾ ਜਿੰਦਾਬਾਦ। ਸੁਖੀ ਰੰਧਾਵਾ ਜਿੰਦਾਬਾਦ।
ਟੈਲੀਫੋਨ ਕਰਵਾ ਲਿਓ।
ਪਾਲ ਐਮਐਲਏ ਜਿੰਦਾਬਾਦ। ਇੰਦਰਪਾਲ ਐਮਐਲਏ ਜਿੰਦਾਬਾਦ।
ਸੁਖੀ ਰੰਧਾਵਾ ਜਿੰਦਾਬਾਦ। ਸੁਖੀ ਰੰਧਾਵਾ
ਜਿੰਦਾਬਾਦ।
ਵੇਖੋ, ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਤੁਰੰਤ ਐਕਸ਼ਨ ਕੀਤਾ, ਪਰ ਇੱਕ ਚੀਜ਼ ਤੇ ਮੈਂ ਹੋਰ ਵੀ ਓਬਜੈਕਸ਼ਨ ਵੀ ਕਰਦਾ ਕਿ ਇਸੇ ਹੀ ਡੀਸੀ ਗੁਰਦਾਸਪੁਰ ਨੇ ਲਿਖ ਕੇ ਭੇਜਿਆ ਕਿ ਉੱਥੇ ਕੋਈ ਇਹੋ ਜਿਹੀਆਂ ਸ਼ਿਕਾਇਤਾਂ ਨਹੀਂ। ਇਲੈਕਸ਼ਨ ਕਮਿਸ਼ਨ ਨੇ ਆਪਣੀ ਇਨਕੁਆਇਰੀ ਦੀ ਰਿਪੋਰਟ ਦਿੱਤੀ, ਉਹਦੇ 'ਚ ਉਹਨਾਂ ਨੇ ਡੀਐਸਪੀ ਦੀ ਟਰਾਂਸਫਰ ਕੀਤੀ। ਇਸੇ ਤਰ੍ਹਾਂ ਹੀ ਟਾਈਮ ਆਉਣ ਤੇ ਡਿਪਟੀ ਕਮਿਸ਼ਨਰ ਦੀਆਂ ਜਿਹੜੀ ਇਹਨੇ ਮੇਰੇ ਬਿਨ ਪੁੱਛਿਓ, ਕਿਉਂਕਿ ਕੰਪਲੇਨੈਂਟ ਸੁਖਜਿੰਦਰ ਸਿੰਘ ਰੰਧਾਵਾ ਸੀ ਜੀ, ਮੈਂ ਮੈਂਬਰ ਪਾਰਲੀਮੈਂਟ ਵੀ ਹਾਂ, ਚਲੋ ਮੈਂਬਰ ਪਾਰਲੀਮੈਂਟ ਛੱਡੋ ਕਿਉਂਕਿ ਇਹਨੂੰ ਰਿਸਪੈਕਟ ਹੈ ਨਹੀਂ ਇਸ ਡੀਸੀ ਨੂੰ। ਮੈਂ ਇੱਕ ਆਰਡੀਨਰੀ ਸਿਟੀਜ਼ਨ ਦੇ ਤੌਰ ਤੇ ਵੀ ਜੇ ਦੇਣਾ ਤੇ ਇਸ ਡੀਸੀ ਦਾ ਕੰਮ ਸੀ ਕਿ ਕੰਪਲੇਨੈਂਟ ਨੂੰ ਬੁਲਾ ਕੇ, ਚਲੋ ਇਹ ਬਹੁਤ ਵੱਡਾ ਅੰਗਰੇਜ਼ਾਂ ਦਾ ਡੀਸੀ ਆ ਕਿ ਇਹ ਨਹੀਂ ਸੀ ਆਉਣਾ ਚਾਹੁੰਦਾ, ਤੇ ਆਪਣਾ ਕੋਈ ਛੋਟਾ ਮੋਟਾ ਪੀਅਨ ਮੇਰੀ ਸਟੇਟਮੈਂਟ ਲੈਣ ਲਈ ਭੇਜ ਦਿੰਦਾ, ਪਰ ਇਹਨੇ ਉਹ ਵੀ ਚੀਜ਼ ਨਹੀਂ ਸਮਝੀ। ਇਸ ਇਲੈਕਸ਼ਨ ਤੋਂ ਬਾਅਦ ਇਸ ਡੀਸੀ ਦੇ ਅਗੇਂਸਟ ਵਿਦ ਪ੍ਰੂਫ, ਜਿਹੜੀ ਇਹਨੇ ਕਿਹਾ ਕਿ ਉੱਥੇ ਕੋਈ ਪ੍ਰੂਫ ਨਹੀਂ, ਉਹ ਪ੍ਰੂਫ ਲੈ ਕੇ ਹਾਈ ਕੋਰਟ 'ਚ ਜਾਊਂਗਾ ਔਰ ਇਸ ਡੀਸੀ ਦੀ ਸੀਬੀਆਈ ਦੀ ਇਨਕੁਆਇਰੀ ਮੰਗਾਂਗਾ। ਇਹਨਾਂ ਦਿਨਾਂ 'ਚ ਤੇ ਮੈਂ ਹੁਣ ਬਿਜ਼ੀ ਹਾਂ, ਪਰ ਮੇਰੇ ਕੋਲ ਮੇਰੇ ਮੋਬਾਈਲ 'ਚ, ਮੇਰੇ ਵਰਕਰਾਂ ਦੇ ਮੋਬਾਈਲ 'ਚ ਇੱਕ ਇੱਕ ਚੀਜ਼ ਦੀ ਰਿਕਾਰਡਿੰਗ ਹੈ ਔਰ ਹਰ ਬੰਦੇ ਕੋਲ ਜਿੱਥੋਂ ਜਦੋਂ ਟੈਲੀਫੋਨਾਂ ਦੀ ਕਾਲਸ ਆਉਂਦੀਆਂ ਰਹੀਆਂ। ਈਵਨ ਐਸਐਸਪੀ ਤੇ ਮੈਨੂੰ ਬੜੀ ਹੈਰਾਨਗੀ ਆ ਕਿ ਐਸਐਸਪੀ ਬਟਾਲਾ ਜਿਹਦੇ ਕੋਲ ਇਹਨੇ ਰਿਪੋਰਟ ਮੰਗੀ, ਉਹਨੂੰ ਹਰ ਆਦਮੀ ਦਾ ਪਤਾ ਔਰ ਉਹਦੇ ਕੋਲ ਗਏ ਕਿਸੇ ਵੀ ਗੈਂਗਸਟਰ ਦੇ, ਪੁਲਿਸ ਤੇ ਉਹਨਾਂ ਦੇ ਆਪ ਸਮਝੌਤੇ ਕਰਾਉਂਦੀ ਐਕਸਟੋਰਸ਼ਨ ਦੇ ਵਿੱਚ ਲੋਕਾਂ ਦੀਆਂ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਡੀਸੀ ਨੂੰ ਜ਼ਰੂਰ ਦੱਸਿਆ ਜਾਏਗਾ ਕਿ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਦਾ ਕੀ ਮਤਲਬ ਹੈ ਔਰ ਇਹਦਾ ਮੈਂ ਪੂਰਾ ਹਾਈ ਕੋਰਟ 'ਚ ਵੇਰਵਾ ਇਕੱਠਾ ਕਰਕੇ ਇਹਦੇ ਅਗੇਂਸਟ ਜਾਵਾਂਗਾ।
Thank you.